ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ KHABARNAMA। ਇਹ ਜੋ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਓਵਰ ਬ੍ਰਿਜ ਦੀਆਂ ਤਸਵੀਰਾਂ ਖਰੜ ਤੋਂ। ਤੇ ਇੱਥੇ ਰਾਤ ਨੂੰ ਜਦੋਂ 12 ਵਜੇ ਤੋਂ ਬਾਅਦ ਆਉਂਦੇ ਆ ਤੇ ਕਾਫੀ ਗੱਡੀਆਂ ਜਿਹੜੀਆਂ ਸੜਕਾਂ ਤੇ ਖੜੀਆਂ ਹੋਈਆਂ ਵੀ ਦਿਖਾਈ ਦਿੰਦੀਆਂ। ਤਕਰੀਬਨ ਜੇਕਰ ਸਮਾਂ 10:30 ਵਜੇ ਦਾ ਹੋਵੇ ਤੇ ਲੋਕ ਇੱਥੇ ਖੜੇ ਹੋ ਕੇ ਅਕਸਰ ਸ਼ਰਾਬ ਪੀਂਦੇ ਹੋਏ ਵੀ ਨਜ਼ਰ ਆ ਜਾਂਦੇ ਨੇ। ਇੱਥੇ ਤੱਕ ਕਿ ਇਸ ਪੁਲ ਤੇ ਅਕਸਰ ਸ਼ਰਾਬ ਦੀਆਂ ਬੋਤਲਾਂ ਪਈਆਂ ਹੋਈਆਂ ਵੀ ਲਗਾਤਾਰ ਮਿਲਦੀਆਂ। ਅਤੇ ਜਦੋਂ ਇਹ ਮੌਸਮ, ਇਹ ਟਾਈਮ ਰਾਤ ਨੂੰ ਤਕਰੀਬਨ 12:30, 1 ਵਜੇ ਦਾ ਹੋ ਜਾਵੇ ਤਾਂ ਇੱਥੇ ਕੁਝ ਮਾਹੌਲ ਹੋਰ ਹੁੰਦਾ। ਖੂਬਸੂਰਤ ਨਜ਼ਾਰਾ ਜੋ ਤੁਹਾਨੂੰ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ। ਇੰਜ ਲੱਗਦਾ ਹੈ ਜਿਸ ਤਰ੍ਹਾਂ ਕਿ ਕੋਈ ਇਹ ਖਰੜ ਨਾ ਹੋਵੇ ਅਤੇ ਕੋਈ ਵਧੀਆ, ਵੱਡਾ ਅਤੇ ਖੂਬਸੂਰਤ ਸ਼ਹਿਰ ਹੋਵੇ। ਅਤੇ ਇੱਥੇ ਓਵਰਬ੍ਰਿਜ ਤੇ ਜਦੋਂ ਕੋਈ ਗੱਡੀਆਂ ਖੜਦੀਆਂ ਤਾਂ ਕਦੇ ਵੀ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਅਤੇ ਹੁਣ ਕੁਝ ਇੱਥੇ ਲੋਕ ਵੀ ਜਿਹੜੇ ਗੱਡੀਆਂ ਵਿੱਚੋਂ ਖੜ੍ਹ ਕੇ ਸੈਲਫੀਆਂ ਲੈਂਦੇ ਹੋਏ ਰਾਤ ਦੇ ਵਕਤ ਜ਼ਰੂਰ ਨਜ਼ਰ ਆਉਂਦੇ ਨੇ। ਅਤੇ ਪੁਲਿਸ ਨੂੰ ਚਾਹੀਦਾ ਕਿ ਉਹ ਤਕਰੀਬਨ ਵਾਰ-ਵਾਰ ਇੱਥੇ ਗਸ਼ਤ ਕਰੇ ਅਤੇ ਜੇਕਰ ਕੋਈ ਹੁੱਲੜਬਾਜ਼ੀ ਕਰਦਾ ਜਾਂ ਗੱਡੀ ਰੋਕ ਕੇ, ਜਿਸ ਤਰ੍ਹਾਂ ਕਿ ਪਿੱਛੇ ਮੁੰਡਾ ਕੁੜੀ ਖੜੇ ਸੈਲਫੀਆਂ ਲੈ ਰਹੇ ਸੀ। ਤਕਰੀਬਨ ਇਸ ਵਕਤ ਰਾਤ ਦਾ 1 ਵਜੇ ਦਾ ਸਮਾਂ ਹੋ ਚੁੱਕਿਆ ਅਤੇ ਅਕਸਰ ਜੋ ਕਪਲ ਹੁੰਦੇ ਨੇ ਉਹ ਇਸ ਪੁਲ ਤੇ ਸੈਲਫੀਆਂ ਲੈਂਦੇ ਹੋਏ ਨਜ਼ਰ ਆਉਂਦੇ ਨੇ। ਖਰੜ ਦਾ ਇਹ ਓਵਰਬ੍ਰਿਜ ਇੱਕ ਖੂਬਸੂਰਤ ਓਵਰਬ੍ਰਿਜ ਬਣਿਆ ਹੋਇਆ ਅਤੇ ਖੂਬਸੂਰਤ ਮਾਹੌਲ ਦੇ ਵਿੱਚ ਇਹ ਓਵਰਬ੍ਰਿਜ ਤੇ ਮੁੰਡੇ ਅਤੇ ਕੁੜੀਆਂ ਆਪਸ ਦੇ ਵਿੱਚ ਸੈਲਫੀਆਂ ਲੈਂਦੇ ਹੋਏ ਆਮ ਨਜ਼ਰ ਆਉਂਦੇ ਨੇ। ਖੂਬਸੂਰਤ ਪੀਲੀਆਂ ਯੈਲੋ ਲਾਈਟਾਂ ਦੇ ਵਿੱਚ ਇੱਥੇ ਮਾਹੌਲ ਹੀ ਕੁਝ ਹੋਰ ਬਣਿਆ ਹੁੰਦਾ ਹੈ। ਅਜਿਹੀਆਂ ਸੜਕਾਂ ਦਿੱਲੀ ਦੇ ਵਿੱਚ ਤਾਂ ਕਾਫੀ ਨੇ ਅਤੇ ਹੁਣ ਖਰੜ ਦੇ ਫਲਾਈਓਵਰ ਤੇ ਬੜਾ ਹੀ ਖੂਬਸੂਰਤ ਇਹ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਦਾਸ ਮੋਦੀ ਵੱਲੋਂ ਲਗਾਤਾਰ ਦੇਸ਼ ਦੇ ਵਿੱਚ ਸੜਕਾਂ ਦਾ ਜਾਲ ਵੀ ਵਿਛਾਇਆ ਜਾ ਰਿਹਾ ਹੈ। ਪੂਰੇ ਦੇਸ਼ ਦੇ ਵਿੱਚ ਜਦੋਂ ਸੜਕਾਂ ਦਾ ਜਾਲ ਵਿਛੇਗਾ ਤਾਂ ਹੀ ਜਿੱਥੇ ਜਾਣ ਨੂੰ 10 ਘੰਟੇ ਲੱਗਦੇ ਹਨ ਅਤੇ ਉਸ ਵਕਤ ਨੂੰ ਬਚਾਇਆ ਜਾ ਸਕਦਾ ਹੈ। ਠੀਕ ਹੈ ਜੀ, ਸੋ ਜਾਓ।